ਦੋਸਤੋ ਨਮਸਕਾਰ ਬੀਟੀਆਈ ਨਿਊਜ਼ ਟੀਵੀ ਵਿੱਚ ਤੁਹਾਡਾ ਸਵਾਗਤ ਹੈ ਅੱਜ ਫਿਰ ਜੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਵਾਰ ਫਿਰ ਧੋਬਿਆਣਾ ਵਿੱਚ ਨਸ਼ਾ ਤਸਕਰਾ ਦੇ ਕੇਰ ਚੱਲਿਆ ਪੀਲਾ ਪੰਜਾ ਇਹ ਕੀ ਹੈ ਪੂਰਾ ਮਾਮਲਾ ਸੁਣਦੇ ਐਸਪੀ ਸਿਟੀ ਦੀ ਜਵਾਨੀ ਮੈਂ ਤੁਹਾਡਾ ਆਪਣਾ ਬੀਟੀਆਈ ਨਿਊਜ਼ ਟੀਵੀ ਤੋਂ ਸੁਸ਼ੀਲ ਗੋਇਲ ਪੰਜਾਬ ਸਰਕਾਰ ਦੀ ਤਰਫੋਂ ਸੇ ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੀ ਮੱਦੇ ਨਾਲ ਬਠਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਬਸਤੋਬੀਆਂ ਨਬਸਤੀ ਦੇ ਵਿੱਚ ਜੋ ਨਾਜਾਇਜ਼ ਕਬਜ਼ਾ ਰਮਨਦੀਪ ਕੌਰ ਪੁੱਤਰੀ ਪਪੂ ਸਿਕਨੇ ਕੀਤਾ ਹੋਇਆ ਸੀਗਾ ਉਸ ਨੂੰ ਹਟਵਾਉਣ ਵਾਸਤੇ ਪੁਲਿਸ ਵੱਲੋਂ ਮੁਲਾਕੇ ਤੇ ਮਦਦ ਦਿੱਤੀ ਗਈ ਹੈ ਇਸ ਦੇ ਵਿੱਚ ਰਮਨਦੀਪ ਕੌਰ ਜੋ ਹੈ ਇਸ ਦੇ ਉੱਪਰ ਇੱਕ ਐਨਡੀपीएस ਦਾ ਮਕਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਜਿਸ ਦੇ ਉੱਪਰ ਦੋ ਐਨਡੀपीएस ਦੇ ਮਕਦਮੇ ਦਰਜ ਨੇ ਤੇ ਹੁਣ ਵੀ ਇਹ ਸਿਵਲ ਲਾਈਨ ਦੇ ਇੱਕ ਮਕਦਮੇ ਦੇ ਵਿੱਚ ਜਿਹੜਾ 20 ਗ੍ਰਾਮ ਹੈਰੋਇਨ ਦਾ ਮਕਦਮਾ ਦਰਜ ਸੀਗਾ ਜੇਲ੍ਹ ਦੇ ਵਿੱਚ ਬੰਦ ਹੈ ਸੋ ਇਹਨਾਂ ਦੋਨਾਂ ਭੈਣਾਂ ਦੇ ਉੱਪਰ ਤਕਰੀਬਨ ਤਿੰਨ ਮਕਦਮੇ ਦਰਜ ਨੇ ਤੇ ਲਗਾਤਾਰ ਇਹ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਦੇ ਨਾਲ ਹੀ ਜਿਹੜਾ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬ ਖਾਲੀ ਕਰਵਾਇਆ ਜਾ ਰਿਹਾ ਸਰ ਪਹਿਲੇ ਵੀ ਤੋਂ ਬੀਆਨਾ ਦੇ ਵਿੱਚ ਕਿੰਨੇ ਮਕਾਨ ਟੋਟਲ ਹੁਣ ਤੱਕ ਕਿੰਨੇ ਮਕਾਨ ਜਿਹੜੇ ਟਾਈਗਰ ਤਕਰੀਬਨ 7 ਦੇ ਕਰੀਬ ਜਿਹੜੇ ਮਕਾਨ ਜਿਹੜੇ ਹੈਗੇ ਨੇ ਟੋਟਲ ਟਾਈਏ ਗਏ ਨੇ ਜਿਸ ਦੇ ਵਿੱਚ 6 ਮਕਾਨ ਤੋਬਿਆਨਾ ਬਸਤੀ ਦੇ ਵਿੱਚ ਟਾਈਏ ਗਏ ਨੇ ਜੋ ਨਸ਼ਾ ਤਸਕਰਾਂ ਨੇ ਪ੍ਰਾਪਰਟੀ ਜਿਹੜੀ ਬਣਾਈ ਗਈ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਮਕਾਨ ਹੈ ਬਸਤੀ ਨੰਬਰ 3 ਬੀੜ ਤਲਾਬ ਦੇ ਵਿੱਚ ਜੋ ਸੂਰਜ ਨਾਮ ਦਾ ਇੱਕ ਸਮਗਲਰ ਸੀਗਾ ਉਸਨੇ ਪ੍ਰਾਪਰਟੀ ਬਣਾਈ ਸੀਗੀ ਉਸ ਦੇ ਉੱਪਰ ਡੈਮੋਲੇਸ਼ਨ ਡਰਾਈਵ ਦੇ ਤਹਿਤ ਕਾਰਵਾਈ ਕੀਤੀ ਗਈ ਹੈ